ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਆਪਾਂ ਹਾਜ਼ਰ ਹਾਂ ਹਰਜੀਤ ਕੌਰ ਦੁਆਰਾ ਲਿਖੇ ਗਏ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਦਾ ਭਾਗ 11ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਬਲਰਾਜ, ਕੀ ਗੱਲ ਵਿਮੀ ਪੁੱਤਰ, ਤੂੰ ਇਸ ਨੂੰ ਵੇਖ ਕੇ ਹੈਰਾਨ ਕਿਉਂ ਹੋ ਗਈ? ਕੋਈ ਗੱਲ ਤਾਂ ਨਹੀਂ ਇਸ ਕੁੜੀ ਬਾਰੇ ਤੈਨੂੰ ਪਤਾ? ਵਿਮੀ ਸੋਚਦੀ ਆ ਕਿ ਕੀ ਦੱਸਾਂ ਮੈਂ ਕੀਰਤ ਦੇ ਬਾਰੇ। ਨਹੀਂ ਪਾਪਾ ਜੀ, ਮੈਨੂੰ ਲੱਗਦਾ ਕਿ ਮੈਂ ਇਸ ਨੂੰ ਸ਼ਾਇਦ ਕਿਤੇ ਵੇਖਿਆ ਹੋਵੇ। ਤਾਂ ਥੋੜਾ ਸੋਚਣ ਲੱਗ ਪਈ ਸੀ, ਸ਼ਾਇਦ ਸਾਡੇ ਕਾਲਜ ਵਿੱਚ ਪੜ੍ਹਦੀ ਸੀ। ਸੋਨੂ, ਫਿਰ ਤਾਂ ਭਾਬੀ ਤੂੰ ਜਾਣਦੀ ਹੋਵੇਂਗੀ ਕੀਰਤ ਨੂੰ। ਵਿਮੀ, ਨਹੀਂ, ਵੈਸੇ ਹੀ ਵੇਖਿਆ ਹੋਵੇਗਾ, ਮਿਲੀ ਤਾਂ ਨਹੀਂ ਮੈਨੂੰ ਕਦੇ। ਵਿਮੀ ਉਂਝ ਵੀ ਕਦੇ ਕੀਰਤ ਨੂੰ ਮਿਲੀ ਨਹੀਂ ਸੀ। ਰੋਹਨ ਨੇ ਦੂਰੋਂ ਹੀ ਵਿਖਾਈ ਸੀ ਕਿ ਮੇਰੀ ਭੈਣ ਕੀਰਤ ਆ। ਉਹ ਗੱਲ ਨੂੰ ਟਾਲ ਤਾਂ ਦਿੰਦੀ ਆ, ਪਰ ਉਸ ਲਈ ਇੱਕ ਨਵੀਂ ਮੁਸੀਬਤ ਖੜੀ ਹੋ ਜਾਂਦੀ ਆ। ਕੀਰਤ ਤੇ ਰੋਹਨ ਦੀ ਭੈਣ ਆ। ਹਾਏ ਰੱਬਾ, ਹੁਣ ਸਭ ਕੁਝ ਮਸਾਂ ਠੀਕ ਹੋਣ ਲੱਗਾ ਸੀ, ਰੋਹਨ ਫੇਰ ਕਿਉਂ ਮੇਰੀ ਜ਼ਿੰਦਗੀ ਵਿੱਚ ਆ ਰਿਹਾ ਹੈ? ਰੇਨੂ, ਕੀ ਸੋਚਣ ਲੱਗ ਪਈ ਏ? ਕੀ ਗੱਲ, ਦੇਵਰਾਣੀ ਪਸੰਦ ਨਹੀਂ ਆਈ? ਵਿਮੀ ਆਪਣੀ ਘਬਰਾਹਟ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੀ ਹੋਈ ਕਹਿੰਦੀ ਆ, ਨਹੀਂ ਮੰਮੀ ਜੀ, ਕਿੰਨੀ ਸੋਹਣੀ ਤੇ ਹੈ, ਬਹੁਤ ਫੱਬੇਗੀ ਸੋਨੂ ਤੇ ਕੀਰਤ ਦੀ ਜੋੜੀ। ਰੋਟੀ ਖਾ ਕੇ ਬਲਰਾਜ ਤੇ ਵਿਕਾਸ ਦੁਕਾਨ ਤੇ ਚਲੇ ਜਾਂਦੇ ਹਨ ਤੇ ਸੋਨੂ ਆਪਣੇ ਦੋਸਤਾਂ ਨੂੰ ਪਾਰਟੀ ਦੇਣ ਚਲਾ ਗਿਆ। ਵਿਮੀ ਫਿਰ ਸੋਚਾਂ ਵਿੱਚ ਡੁੱਬ ਗਈ, ਇਹ ਕੀ ਹੋ ਰਿਹਾ ਹੈ ਮੇਰੀ ਜ਼ਿੰਦਗੀ ਵਿੱਚ? ਸੋਨੂ ਲਈ ਕੀਰਤ ਦਾ ਰਿਸ਼ਤਾ ਹੀ ਆਉਣਾ ਸੀ। ਰੋਹਨ ਦਾ ਕਿਵੇਂ ਸਾਹਮਣਾ ਕਰਾਂਗੀ? ਕਿਵੇਂ ਅਸੀਂ ਦੋਵੇਂ ਆਪਣੇ ਜਜ਼ਬਾਤਾਂ ਨੂੰ ਲੋਕਾਂ ਸਾਹਮਣੇ ਕਾਬੂ ਰੱਖਾਂਗੇ? ਸੋਨੂ ਦੇ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ। ਰੇਨੂ ਸੋਨੂ ਨੂੰ ਲੈ ਕੇ ਸ਼ਾਪਿੰਗ ਕਰਨ ਜਾਂਦੀ, ਕਿਉਂਕਿ ਵਿਮੀ ਨੂੰ ਤਾਂ ਡਾਕਟਰ ਨੇ ਬੈੱਡ ਰੈਸਟ ਦੱਸੀ ਹੋਣ ਕਰਕੇ ਉਸਨੇ ਕਿਤੇ ਵੀ ਜਾਣਾ ਨਹੀਂ ਸੀ। ਉਂਝ ਵੀ ਵਿਮੀ ਲਈ ਨਵੀਂ ਟੈਨਸ਼ਨ ਬਣ ਗਈ ਸੀ। ਉਸ ਨੂੰ ਵਿਆਹ ਦਾ ਕੋਈ ਚਾਅ ਨਹੀਂ ਸੀ। ਬਲਰਾਜ ਵਿਕਾਸ ਨੂੰ ਕਹਿੰਦਾ ਹੈ ਕਿ ਤੂੰ ਵੀ ਮੰਮੀ ਨਾਲ ਜਾ ਕੇ ਆਪਣੇ ਤੇ ਵਿਮੀ ਦੇ ਕੱਪੜੇ ਖਰੀਦ ਲਾ। ਪਰ ਵਿਕਾਸ ਕਹਿੰਦਾ, ਮੰਮੀ ਆਪ ਹੀ ਲੈ ਆਵੇਗੀ, ਮੈਨੂੰ ਨਹੀਂ ਪਤਾ ਕੱਪੜਿਆਂ ਦਾ। ਸੋਨੂ, ਇਹਨੇ ਤੇ ਆਪਣੇ ਵਿਆਹ ਨੂੰ ਆਪਣੇ ਕੱਪੜੇ ਨਹੀਂ ਖਰੀਦੇ ਸਨ, ਉਦੋਂ ਵੀ ਮੈਂ ਹੀ ਲੈ ਕੇ ਆਇਆ ਸੀ, ਹੁਣ ਵੀ ਮੈਂ ਹੀ ਲਿਆ ਦਿਆਂਗਾ। ਉਂਝ ਵੀ ਸਾਡਾ ਇੱਕੋ ਮੇਚਾ ਹੈ, ਵੀਰਾ ਜਿਹੜੇ ਮਰਜ਼ੀ ਪਾ ਲਵੇਗਾ। ਬਲਰਾਜ ਸੋਨੂ ਨੂੰ ਘੂਰੀ ਵੱਟਦਾ ਹੈ ਕਿ ਵਿਕਾਸ ਨੂੰ ਬੁਰਾ ਲੱਗੇਗਾ, ਪਰ ਵਿਕਾਸ ਕੁਝ ਨਹੀਂ ਬੋਲਦਾ। ਰੇਨੂ, ਵਿਮੀ ਲਈ ਮੈਂ ਸੂਟ ਲੈ ਆਵਾਂਗੀ, ਇਸ ਦੀ ਮੰਮੀ ਨੇ ਵੀ ਗੋਦ ਭਰਾਈ ਦਾ ਲੈ ਹੀ ਆਉਣਾ। ਬਲਰਾਜ ਸੋਚਦਾ ਆ ਕਿ ਇਸ ਦੀ ਭੁੱਖ ਨਹੀਂ ਜਾਣੀ, ਜੇ ਉਹਨਾਂ ਦੇਣਾ ਵੀ ਹੋਏ ਇਹ ਪਹਿਲਾਂ ਹੀ ਸੁਣਾਉਣ ਲੱਗ ਪੈਂਦੀ ਆ। ਰੇਨੂ, ਤੁਸੀਂ ਵੀ ਆਪਣੇ ਕੱਪੜੇ ਲੈ ਲਵੋ, ਫਿਰ ਐਨੀ ਛੇਤੀ ਟੇਲਰ ਸਿਉਂਦਾ ਨਹੀਂ। ਬਲਰਾਜ, ਮੇਰੇ ਕੋਲ ਬਥੇਰੇ ਸੂਟ ਪਏ ਹਨ, ਘਰ ਹੀ ਛੋਟੀ ਜਿਹੀ ਪਾਰਟੀ ਆ, ਮੈਂ ਤਾਂ ਉਹੀ ਪਾ ਲਵਾਂਗਾ। ਚਲ ਵਿਕਾਸ, ਆਪਾਂ ਚੱਲਦੇ ਹਾਂ, ਇਹ ਮਾਂ ਪੁੱਤ ਬਥੇਰੇ ਨੇ ਪੈਸੇ ਉਡਾਉਣ ਨੂੰ। ਤੇ ਉਹ ਦੋਵੇਂ ਦੁਕਾਨ ਤੇ ਚਲੇ ਜਾਂਦੇ ਹਨ। ਬਲਰਾਜ ਤੇ ਵਿਕਾਸ ਦੁਕਾਨ ਤੇ ਆਉਂਦੇ ਹਨ ਤੇ ਨੌਕਰ ਦੁਕਾਨ ਤੇ ਝਾੜੂ ਲਾ ਰਿਹਾ ਸੀ, ਤਾਂ ਉਹ ਬਲਰਾਜ ਨੂੰ ਕਹਿੰਦਾ ਆ ਕਿ ਸਰ, ਆ ਮੈਂ ਉੱਪਰੋਂ ਸਫਾਈ ਕੀਤੀ ਸੀ, ਆ ਇੱਕ ਦਵਾਈ ਵਾਲਾ ਲਿਫਾਫਾ ਪਿਆ ਸੀ, ਤੁਸੀਂ ਰੱਖਿਆ ਹੈ?
ਵਿਕਾਸ ਉਸ ਤੋਂ ਲਿਫਾਫਾ ਫੜ ਲੈਂਦਾ ਹੈ ਤੇ ਕਹਿੰਦਾ, ਇਹ ਮੇਰੀ ਦਵਾਈ ਆ। ਬਲਰਾਜ, ਤੇਰੀ ਦਵਾਈ ਤਾਂ ਮੇਰੇ ਕੋਲ ਹੀ ਹੁੰਦੀ ਆ, ਮੈਂ ਹੀ ਤੈਨੂੰ ਦਿੰਦਾ ਆ, ਇਹ ਕਿਹੜੀ ਦਵਾਈ ਆ? ਤੇ ਵਿਕਾਸ ਤੋਂ ਲਿਫਾਫਾ ਫੜ ਕੇ ਵੇਖਣ ਲੱਗਦਾ ਹੈ। ਇਹ ਤਾਂ ਉਹੀ ਗੋਲੀਆਂ ਹਨ ਡਾਕਟਰ ਵਾਲੀਆਂ ਜੋ ਮੈਂ ਤੈਨੂੰ ਦਿੰਦਾ ਹਾਂ। ਇਹ ਇੱਥੇ ਕਿਵੇਂ ਆਈਆਂ? ਨਾਲੇ ਉਹ ਤਾਂ 3 ਪੱਤੇ ਹੀ ਰਹਿ ਗਏ ਸੀ, ਇਹ ਤਾਂ 5 ਤੇ ਅੱਧਾ 6 ਪੱਤੇ ਹਨ। ਇਹ ਦਵਾਈ ਤਾਂ ਡਾਕਟਰ ਦੇ ਲਿਖੇ ਬਿਨਾਂ ਮਿਲਦੀ ਨਹੀਂ, ਉੱਥੋਂ ਹੀ ਮਿਲਦੀ ਆ। ਤੇਰੇ ਕੋਲ ਇੰਨੀ ਦਵਾਈ ਕਿੱਥੋਂ ਆਈ? ਵਿਕਾਸ ਕੁਝ ਵੀ ਬੋਲ ਨਹੀਂ ਰਿਹਾ ਸੀ। ਬਲਰਾਜ ਗੁੱਸੇ ਨਾਲ ਬੋਲਦਾ, ਕਿਉਂ ਨਹੀਂ? ਇਹ ਗੋਲੀਆਂ ਤੂੰ ਕਿੱਥੋਂ ਲਈਆਂ? ਵਿਕਾਸ, ਕੈਮਿਸਟ ਦੀ ਦੁਕਾਨ ਤੋਂ ਲਈਆਂ ਸੀ। ਬਲਰਾਜ, ਕਿਹੜੇ ਕੈਮਿਸਟ ਤੋਂ? ਕਿਹੜਾ ਏ ਜਿਹੜਾ ਬਿਨਾਂ ਪਰਚੀ ਤੋਂ ਨਸ਼ੇ ਦੀਆਂ ਗੋਲੀਆਂ ਵੇਚਦਾ ਏ? ਮੈਂ ਸੋਚਣਾ ਕਿ ਤੇਰੀ ਦਵਾਈ ਘੱਟ ਹੋ ਗਈ ਏ ਤੇ ਤੂੰ ਚੋਰੀ ਖਾਈ ਜਾਣਾ। ਇਹ ਗੋਲੀਆਂ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਆ। ਇਹ ਤਾਂ ਡਾਕਟਰ ਨੇ ਕਿਹਾ ਸੀ ਕਿ ਹੌਲੀ-ਹੌਲੀ ਘੱਟ ਕਰਕੇ ਛੱਡ ਦੇਣੀਆਂ ਨੇ। ਕਿੰਨੀਆਂ ਗੋਲੀਆਂ ਖਾ ਜਾਣਾ ਇਹ ਦਿਨ ਦੀਆਂ? ਵਿਕਾਸ, 2-2 3-3 ਟਾਈਮ ਖਾਂਦਾ ਹਾਂ। ਬਲਰਾਜ, ਤੇ ਇੱਕ ਇੱਕ ਮੈਂ ਦਿੰਨਾ ਹਾਂ ਤੈਨੂੰ 3 ਟਾਈਮ। ਤੂੰ ਦਵਾਈ ਛੱਡੀ ਕਿੱਥੇ? 3 ਗੋਲੀਆਂ ਤੇ ਡਾਕਟਰ ਨੇ ਉਦੋਂ ਵੀ ਨਹੀਂ ਦਿੱਤੀਆਂ ਸੀ, 2-2 3 ਟਾਈਮ ਕਿਹਾ ਸੀ। 6 ਗੋਲੀਆਂ ਰੋਜ਼ ਦੀਆਂ ਤੇ ਤੂੰ 9 ਗੋਲੀਆਂ ਖਾਣ ਲੱਗ ਪਿਆ। ਵਿਕਾਸ, ਮੇਰੇ ਤੋਂ ਨਹੀਂ ਉੱਠਿਆ ਜਾਂਦਾ ਇੱਕ ਗੋਲੀ ਖਾ ਕੇ, ਮੇਰਾ ਸਾਰਾ ਸਰੀਰ ਪੀੜਾ ਮਾਰਦਾ ਏ, ਤਾਂ ਖਾਨਾ ਹਾਂ ਮੈਂ। ਬਲਰਾਜ ਗੋਲੀਆਂ ਵਾਲਾ ਲਿਫਾਫਾ ਉਹਦੇ ਅੱਗੇ ਸੁੱਟਦਾ ਹੋਇਆ, ਲੈ ਫੜ, ਖਾ ਲਾ, ਜਿੰਨੀਆਂ ਦਿਲ ਕਰਦਾ ਏ ਤੇ ਮਰ, ਫਿਰ ਮੈਨੂੰ ਨਾ ਕਹੀਂ ਜੇ ਕੋਈ ਬਿਮਾਰੀ ਲੱਗ ਗਈ। ਦੋਵੇਂ ਪਿਓ ਪੁੱਤ ਚੁੱਪ ਕਰਕੇ ਬੈਠ ਜਾਂਦੇ ਹਨ, ਇੱਕ ਦੂਜੇ ਨਾਲ ਕੁਝ ਨਹੀਂ ਬੋਲਦੇ। 10 ਕੁ ਵਜੇ ਜਿਹੜਾ ਮੁੰਡਾ ਦੁਕਾਨ ਤੇ ਰੱਖਿਆ ਸੀ ਉਹ ਆ ਜਾਂਦਾ ਹੈ। ਬਲਰਾਜ ਉਸ ਨੂੰ ਦੁਕਾਨ ਤੇ ਬਿਠਾ ਕੇ ਵਿਕਾਸ ਨੂੰ ਨਾਲ ਲੈ ਕੇ ਘਰ ਆ ਜਾਂਦਾ ਹੈ। ਰੇਨੂ ਤੇ ਸੋਨੂ ਬਾਜ਼ਾਰ ਚਲੇ ਗਏ ਸੀ ਤੇ ਵਿਮੀ ਅੰਦਰ ਆਰਾਮ ਕਰ ਰਹੀ ਸੀ। ਬਲਰਾਜ ਵਿਕਾਸ ਦੀ ਪਰਚੀ ਤੇ ਦਵਾਈਆਂ ਲੈ ਕੇ ਉਸ ਨੂੰ ਡਾਕਟਰ ਕੋਲ ਲੈ ਜਾਂਦਾ ਹੈ। ਬਲਰਾਜ ਵਿਕਾਸ ਨੂੰ ਡਾਕਟਰ ਕੋਲ ਲੈ ਕੇ ਜਾਂਦਾ ਹੈ ਤਾਂ ਡਾਕਟਰ ਉਸ ਨੂੰ ਦੱਸਦਾ ਹੈ ਕਿ ਵਿਕਾਸ ਇੱਕ ਦਿਨ ਵਿੱਚ 9-10 ਗੋਲੀਆਂ ਖਾ ਰਿਹਾ ਹੈ। ਡਾਕਟਰ ਬਲਰਾਜ ਨੂੰ ਕਹਿੰਦਾ ਆ, ਤੁਸੀਂ ਬਾਹਰ ਬੈਠੋ, ਮੈਂ ਇਸ ਦੀ ਕਾਉਂਸਲਿੰਗ ਕਰਦਾ ਹਾਂ। ਡਾਕਟਰ ਵਿਕਾਸ ਨੂੰ ਕਹਿੰਦਾ ਹੈ ਕਿ ਬੇਟਾ, ਪਹਿਲਾਂ ਤਾਂ 2-2 ਗੋਲੀਆਂ 3 ਟਾਈਮ ਦੀਆਂ ਸਨ, ਹੁਣ ਤੁਸੀਂ ਦਵਾਈ ਦੀ ਡੋਜ਼ ਕਿਉਂ ਵਧਾ ਲਈ? ਵਿਕਾਸ, ਅੰਕਲ ਜੀ, ਮੇਰਾ ਸਰੀਰ ਬਹੁਤ ਦਰਦ ਕਰਦਾ ਰਹਿੰਦਾ ਆ, ਦਵਾਈ ਤੋਂ ਬਿਨਾਂ ਨਹੀਂ ਰਿਹਾ ਜਾਂਦਾ। ਡਾਕਟਰ, ਇਹ ਗੋਲੀਆਂ ਤੁਸੀਂ ਕਿਹੜੇ ਕੈਮਿਸਟ ਦੀ ਦੁਕਾਨ ਤੋਂ ਲਈਆਂ ਸੀ? ਉਸ ਵਿਰੁੱਧ ਕੇਸ ਹੋ ਸਕਦਾ ਹੈ। ਇਹ ਦਵਾਈ ਡਾਕਟਰ ਦੀ ਪਰਚੀ ਤੋਂ ਬਿਨਾਂ ਨਹੀਂ ਦੇ ਸਕਦੇ। ਬੇਟਾ, ਇਹ ਸਰੀਰ ਦਾ ਦਰਦ ਸਿਰਫ ਆਪਣੇ ਦਿਮਾਗ ਵਿੱਚ ਬੈਠੀ ਗਲਤਫਹਿਮੀ ਹੁੰਦੀ ਆ। ਆਪਾਂ ਮਾਨਸਿਕ ਤੌਰ ਤੇ ਸੋਚਦੇ ਹਾਂ ਕਿ ਦਰਦ ਹੁੰਦਾ ਹੈ, ਉਹੀ ਮਹਿਸੂਸ ਹੁੰਦਾ ਹੈ। ਜਦੋਂ ਲੱਗਦਾ ਹੈ ਕਿ ਦਰਦ ਹੋ ਰਿਹਾ ਹੈ ਤਾਂ ਐਕਸਰਸਾਈਜ਼ ਕਰੋ, ਆਪਣਾ ਮਾਈਂਡ ਕਿਸੇ ਹੋਰ ਪਾਸੇ ਲਗਾਓ, ਸਟਰੋਂਗ ਬਣਾਓ ਆਪਣੇ ਆਪ ਨੂੰ। ਦਵਾਈ ਦੀ ਜ਼ਿਆਦਾ ਡੋਜ਼ ਤੁਹਾਡੀਆਂ ਕਿਡਨੀ, ਲੀਵਰ ਆਦਿ ਨੂੰ ਨੁਕਸਾਨ ਪਹੁੰਚਾ ਸਕਦੀ ਆ। ਇਸ ਲਈ ਦਵਾਈ ਨੂੰ ਜਲਦੀ ਤੋਂ ਜਲਦੀ ਘੱਟ ਕਰਨਾ ਹੋਵੇਗਾ।
ਕਿਸੇ ਹੋਰ ਲਈ ਨਾ ਸਹੀ, ਆਪਣੇ ਬਾਰੇ ਸੋਚੋ, ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ। ਜੇ ਇੱਕ ਵਾਰ ਸਰੀਰ ਵਿੱਚ ਕੋਈ ਨੁਕਸ ਪੈ ਜਾਵੇ ਫਿਰ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਵਿਕਾਸ, ਡਾਕਟਰ ਅੰਕਲ, ਮੈਂ ਬਹੁਤ ਕੋਸ਼ਿਸ਼ ਕਰਦਾ ਹਾਂ, ਪਰ ਨਸ਼ੇ ਤੋਂ ਬਿਨਾਂ ਸਰੀਰ ਨੂੰ ਹੋਰ ਦਵਾਈ ਦੀ ਲੋੜ ਪੈਂਦੀ ਆ। ਡਾਕਟਰ, ਮੈਂ ਤੈਨੂੰ ਨਾਲ ਤਾਕਤ ਦੀਆਂ ਗੋਲੀਆਂ ਦਿੰਦਾ ਆ, ਨਾਲ ਦੁੱਧ, ਜੂਸ ਤੇ ਹੋਰ ਵੀ ਖੁਰਾਕ ਖਾਈਂ। ਸਰੀਰ ਵਿੱਚ ਜਿੰਨੀ ਤਾਕਤ ਆਏਗੀ, ਸਰੀਰ ਓਨਾ ਹੀ ਠੀਕ ਹੋਵੇਗਾ ਤੇ ਦਵਾਈ ਦੀ ਲੋੜ ਘੱਟ ਪਵੇਗੀ। ਉਹ ਬਲਰਾਜ ਨੂੰ ਸੱਦ ਕੇ ਕਹਿੰਦਾ ਹੈ ਕਿ ਮੈਂ ਵਿਕਾਸ ਨੂੰ ਕਾਫੀ ਸਮਝਾ ਦਿੱਤਾ ਹੈ, ਬਾਕੀ ਤੁਸੀਂ ਸਾਰੇ ਉਸ ਦਾ ਵੱਧ ਤੋਂ ਵੱਧ ਸਾਥ ਦਿਓ। ਨਸ਼ਾ ਕਰਨ ਵਾਲੇ ਮਾਨਸਿਕ ਰੋਗੀ ਬਣ ਜਾਂਦੇ ਹਨ ਕਿ ਅਸੀਂ ਇਸ ਤੋਂ ਬਿਨਾਂ ਨਹੀਂ ਬਚ ਸਕਦੇ। ਬਲਰਾਜ ਵਿਕਾਸ ਨੂੰ ਲੈ ਕੇ ਫਿਰ ਦੁਕਾਨ ਤੇ ਹੀ ਚਲਾ ਜਾਂਦਾ ਹੈ ਤੇ ਉੱਥੇ ਉਸ ਨੂੰ ਬਹੁਤ ਸਮਝਾਉਂਦਾ ਆ ਕਿ ਤੇਰੀ ਪਤਨੀ ਆ, ਤੂੰ ਬੱਚੇ ਦਾ ਬਾਪ ਬਣਨ ਵਾਲਾ ਆ, ਆਪਣੀ ਜ਼ਿੰਮੇਵਾਰੀ ਸਮਝ, ਤੂੰ ਨਸ਼ਾ ਛੱਡ ਗਿਆ ਹੈ, ਇਹ ਗੋਲੀਆਂ ਛੱਡਣਾ ਕਿੰਨੀ ਕੁ ਵੱਡੀ ਗੱਲ ਆ। ਸਿਹਤ ਤੋਂ ਵੱਧ ਕੇ ਕੁਝ ਨਹੀਂ ਹੁੰਦਾ, ਪਰਿਵਾਰ ਵੀ ਬਾਅਦ ਵਿੱਚ ਆਉਂਦਾ ਹੈ, ਜਾਨ ਹੈ ਤਾਂ ਜਹਾਨ ਹੈ। ਵਿਕਾਸ, ਤੁਸੀਂ ਠੀਕ ਕਹਿੰਦੇ ਹੋ ਪਾਪਾ, ਹੁਣ ਮੈਂ ਆਪਣੇ ਮਨ ਨੂੰ ਪੱਕਾ ਕਰਕੇ ਦਵਾਈ ਛੱਡਾਂਗਾ। ਬਲਰਾਜ ਵਿਕਾਸ ਦੇ ਬਾਰੇ ਘਰ ਨਹੀਂ ਦੱਸਦਾ ਤਾਂ ਕਿ ਵਿਮੀ ਫਿਰ ਟੈਨਸ਼ਨ ਨਾ ਲਵੇ, ਨਾਲੇ ਵਿਆਹ ਦੀਆਂ ਵੀ ਤਿਆਰੀਆਂ ਹੋ ਰਹੀਆਂ ਸਨ। ਉਧਰ ਰੋਹਨ ਵੀ 20 ਮਾਰਚ ਨੂੰ ਟੈਸਟ ਦੇ ਕੇ ਘਰ ਆ ਜਾਂਦਾ ਹੈ। ਅਵਨੀਸ਼ ਉਸ ਨੂੰ ਕਹਿੰਦਾ ਆ ਕਿ ਬੇਟਾ, ਆਪਾਂ ਨੂੰ ਸਾਕ ਤਾਂ ਚੰਗੇ ਪੈ ਗਏ ਨੇ, ਉਹਨਾਂ ਕਿਹਾ ਕਿ ਸਾਨੂੰ ਮੰਦਿਰ ਵਿੱਚ ਫੇਰੇ ਦੇ ਦਿਓ, ਸਾਨੂੰ ਕੁਝ ਨਹੀਂ ਚਾਹੀਦਾ, ਕੁੜੀ ਮੁੰਡੇ ਨੂੰ ਕੈਨੇਡਾ ਭੇਜਣ ਦਾ ਖਰਚ ਵੀ ਅਸੀਂ ਕਰਾਂਗੇ। ਰੋਹਨ, ਪਾਪਾ, ਆਪਾਂ ਵੀ ਕੀਰਤ ਨੂੰ ਵਿਆਹ ਕੇ ਹੀ ਵਿਦੇਸ਼ ਭੇਜਣਾ ਚਾਹੁੰਦੇ ਸੀ ਤਾਂ ਕਿ ਮੁੰਡੇ ਵਾਲੇ ਪੈਸੇ ਖਰਚ ਕੇ ਕੈਨੇਡਾ ਭੇਜ ਸਕਣ। ਉਹਨਾਂ ਦਾ ਮੁੰਡਾ ਆਈਲੈਟਸ ਨਹੀਂ ਕਰ ਸਕਿਆ, ਉਹ ਪੈਸੇ ਲਾ ਦੇਣਗੇ। ਸਭ ਤੋਂ ਚੰਗੀ ਗੱਲ ਇਹ ਹੈ ਕਿ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਦੇ ਹਨ। ਸੁਸ਼ਮਾ, ਪੰਮੀ ਉਹਨਾਂ ਕਿਹਾ ਹੈ ਕਿ ਸਾਨੂੰ 3 ਕੱਪੜਿਆਂ ਵਿੱਚ ਧੀ ਚਾਹੀਦੀ ਆ। ਅਗਲਾ ਤੇ ਕਹਿੰਦਾ ਹੀ ਆ, ਪਰ ਆਪਾਂ ਘਰ ਦੇ ਮੈਂਬਰਾਂ ਦੇ ਕੱਪੜੇ ਤੇ ਗਹਿਣੇ ਬਣਵਾ ਲਈਏ। ਸੋਨਾ ਮੇਰੇ ਕੋਲ ਹੈਗਾ ਤੇ ਕੱਪੜੇ ਲੈ ਲੈਂਦੇ ਆ। ਰੋਹਨ, ਮੰਮੀ ਤੁਸੀਂ ਠੀਕ ਕਹਿੰਦੇ ਹੋ, ਆਪਾਂ ਕੀਰਤ ਨੂੰ ਖਾਲੀ ਥੋੜਾ ਤੋਰਨਾ ਏ। ਕੀਰਤ ਲਈ ਵੀ ਗਹਿਣੇ ਕੱਪੜੇ ਬਣਾਓ ਤੇ ਘਰ ਦੇ ਮੈਂਬਰਾਂ ਦੇ ਵੀ। ਸੁਸ਼ਮਾ, ਉਸ ਦਿਨ ਉਹਨਾਂ ਕੀਰਤ ਦੀ ਜਠਾਣੀ ਦੀ ਗੋਦ ਭਰਾਈ ਦੀ ਰਸਮ ਵੀ ਕਰਨੀ ਆ। ਉਸਦੇ ਮਾਪੇ ਕੱਪੜੇ ਲੈ ਕੇ ਆਉਣਗੇ ਤਾਂ ਆਪਾਂ ਖਾਲੀ ਹੱਥ ਨਹੀਂ ਜਾ ਸਕਦੇ। ਅਵਨੀਸ਼, ਠੀਕ ਆ, ਤੂੰ ਕੀਰਤ ਤੇ ਉਸਦੀ ਚਾਚੀ ਨੂੰ ਨਾਲ ਲੈ ਕੇ ਬਣਾ ਲੈ ਸਭ ਕੁਝ, ਸਾਨੂੰ ਕੀ ਪਤਾ ਗਹਿਣੇ ਤੇ ਕੱਪੜਿਆਂ ਦਾ। ਸੁਸ਼ਮਾ ਆਪਣੀ ਦਰਾਣੀ ਤੇ ਕੀਰਤ ਨੂੰ ਨਾਲ ਲੈ ਕੇ ਕੱਪੜੇ ਤੇ ਗਹਿਣੇ ਬਣਾਉਣ ਚਲੀ ਜਾਂਦੀ ਆ ਤੇ ਰੋਹਨ ਸੋਚਦਾ ਆ ਕਿ ਥੋੜਾ ਮੁੰਡੇ ਬਾਰੇ ਪੁੱਛ ਪੜਤਾਲ ਕਰ ਲਵਾਂ, ਕਈ ਵਾਰ ਧੋਖਾ ਵੀ ਹੋ ਜਾਂਦਾ ਹੈ।
ਰੋਹਨ ਪਾਪਾ ਦੇ ਦੱਸੇ ਐਡਰੈਸ ਤੇ ਪੁੱਛਗਿੱਛ ਕਰਨ ਗਿਆ ਤਾਂ ਉਹ ਸੋਚਦਾ ਆ ਕਿ ਜਦੋਂ ਮੈਂ ਵਿੰਮੀ ਦੇ ਮਗਰ ਆਇਆ ਸੀ ਤਾਂ ਉਸ ਘਰ ਵੀ ਇੱਧਰ ਹੀ ਸੀ, ਪਰ ਉਸ ਨੂੰ ਵਿੰਮੀ ਦੇ ਘਰ ਦਾ ਪੱਕਾ ਪਤਾ ਨਹੀਂ ਸੀ ਕਿ ਕਿੱਥੇ ਆ। ਉਹ ਕੁਝ ਦੁਕਾਨਦਾਰਾਂ ਤੇ ਹੋਰ ਲੋਕਾਂ ਤੋਂ ਪੁੱਛਦਾ ਹੈ ਤਾਂ ਸਾਰੇ ਬਲਰਾਜ ਦੇ ਮੂੰਹ ਨੂੰ ਉਹਨਾਂ ਦੀ ਸਿਫਤ ਹੀ ਕਰਦੇ ਹਨ। ਉਹ ਘਰ ਆ ਕੇ ਕਹਿੰਦਾ ਆ ਕਿ ਪਾਪਾ, ਕਈ ਲੋਕਾਂ ਤੋਂ ਪੁੱਛਿਆ ਹੈ ਕਿ ਲੋਕ ਉਹਨਾਂ ਦੀਆਂ ਸਿਫਤ ਹੀ ਕਰਦੇ ਹਨ। ਹਫ਼ਤਾ ਕਿਵੇਂ ਲੰਘ ਗਿਆ ਸੀ ਪਤਾ ਹੀ ਨਹੀਂ ਲੱਗਾ, ਕਦੋਂ 27 ਤਰੀਕ ਆ ਗਈ ਸੀ। ਰੋਹਨ ਸਵੇਰੇ ਹੀ ਕੀਰਤ ਨੂੰ ਤਿਆਰ ਹੋਣ ਲਈ ਪਾਰਲਰ ਵਿੱਚ ਛੱਡ ਆਇਆ ਸੀ ਤੇ ਉਹ ਸਾਰੇ ਆਪ ਹੀ ਤਿਆਰ ਹੋ ਰਹੇ ਸਨ। ਰੋਹਨ ਨੂੰ ਭੈਣ ਦੇ ਵਿਆਹ ਦੀ ਖੁਸ਼ੀ ਸੀ, ਪਰ ਉਹ ਅੰਦਰੋਂ ਪਰੇਸ਼ਾਨ ਜਿਹਾ ਸੀ। ਉਧਰ ਬਲਰਾਜ ਦੇ ਘਰ ਪਾਰਟੀ ਦੀ ਤਿਆਰੀ ਹੋ ਰਹੀ ਸੀ। ਥੋੜੇ ਜਿਹੇ ਖਾਸ ਰਿਸ਼ਤੇਦਾਰ ਤੇ ਆਂਢ ਗੁਆਂਢ ਦੇ ਹੀ ਬੁਲਾਏ ਸਨ। ਵਿਮੀ ਤਿਆਰ ਹੋ ਰਹੀ ਸੀ, ਪਰ ਉਸ ਦਾ ਦਿਲ ਬੈਠਦਾ ਜਾ ਰਿਹਾ ਸੀ। ਜਦੋਂ ਰੋਹਨ ਮੇਰੇ ਸਾਹਮਣੇ ਆਏਗਾ ਤਾਂ ਕੀ ਅਸੀਂ ਦੋਵੇਂ ਆਪਣੇ ਆਪ ਨੂੰ ਸੰਭਾਲ ਪਾਵਾਂਗੇ? ਵਿਮੀ ਨੇ ਵਿਕਾਸ ਨੂੰ ਕੱਪੜੇ ਦਿੱਤੇ ਤੇ ਉਹ ਤਿਆਰ ਹੋ ਕੇ ਰੇਨੂ ਕੋਲ ਗਿਆ ਤਾਂ ਪਾਪਾ ਨੂੰ ਅੰਦਰ ਵੇਖ ਬਾਹਰ ਆ ਗਿਆ। ਬਲਰਾਜ: ਵਿਕਾਸ, ਚੱਲ ਗੈਰੇਜ ਪਿੱਛੋਂ ਗੱਡੀ ਲੈ ਆ, ਉਹ ਮੰਦਿਰ ਪਹੁੰਚਣ ਵਾਲੇ ਹਨ। ਵਿਕਾਸ: ਜੀ ਪਾਪਾ, ਮੈਂ ਗੱਡੀ ਲੈਣ ਚੱਲਿਆ ਹਾਂ। ਤੇ ਉਹ ਚਾਬੀ ਲੈਣ ਗਿਆ ਤਾਂ ਰੇਨੂ ਨੇ ਉਸਦੇ ਹੱਥ ਵਿੱਚ ਕੁਝ ਦੇ ਦਿੱਤਾ ਤਾਂ ਉਹ ਗੱਡੀ ਲੈਣ ਚਲਾ ਗਿਆ। ਉਹ ਚਾਰੇ ਗੱਡੀ ਵਿੱਚ ਬੈਠ ਮੰਦਿਰ ਚਲੇ ਗਏ। ਕੀਰਤ, ਰੋਹਨ ਤੇ ਉਹਨਾਂ ਦੇ ਮੰਮੀ ਪਾਪਾ, ਚਾਚਾ ਚਾਚੀ ਸਾਰੇ ਪਹਿਲਾਂ ਹੀ ਉੱਥੇ ਪਹੁੰਚ ਗਏ ਸੀ। ਕੀਰਤ ਲਾਲ ਰੰਗ ਦੇ ਲਹਿੰਗੇ ਵਿੱਚ ਬਹੁਤ ਸੋਹਣੀ ਲੱਗ ਰਹੀ ਸੀ। ਸੋਨੂ ਵੀ ਕਰੀਮ ਕਲਰ ਦੀ ਅਚਕਨ ਵਿੱਚ ਜੱਚ ਰਿਹਾ ਸੀ। ਪੰਡਿਤ ਕਹਿੰਦਾ, ਲਿਆਓ ਜੀ ਲੜਕੇ ਲੜਕੀ ਨੂੰ ਬਿਠਾਓ, ਵਿਆਹ ਦੀਆਂ ਰਸਮਾਂ ਸ਼ੁਰੂ ਕਰੀਏ। ਉਹਨਾਂ ਦੋਵਾਂ ਨੂੰ ਬਿਠਾ ਦਿੱਤਾ ਤਾਂ ਪੰਡਿਤ ਜੀ ਨੇ ਪਹਿਲਾਂ ਵਿਆਹ ਦੀਆਂ ਰਸਮਾਂ ਸ਼ੁਰੂ ਕਰਦੇ ਹਨ। ਪੰਡਿਤ ਜੀ ਪਵਿੱਤਰ ਮੰਤਰਾਂ ਦੇ ਜਾਪ ਕਰਦੇ ਹਨ ਤੇ ਅਵਨੀਸ਼ ਕੀਰਤ ਦਾ ਹੱਥ ਸੋਨੂ ਦੇ ਹੱਥ ਵਿੱਚ ਦੇ ਕੇ ਕੰਨਿਆਦਾਨ ਕਰਦਾ ਹੈ। ਸੋਨੂ ਆਪਣੇ ਖੱਬੇ ਹੱਥ ਵਿੱਚ ਕੀਰਤ ਦਾ ਸੱਜਾ ਹੱਥ ਫੜ ਕੇ ਉਸ ਨੂੰ ਆਪਣੀ ਪਤਨੀ ਸਵੀਕਾਰ ਕਰਦਾ ਹੈ ਤੇ ਫਿਰ ਵਰਮਾਲਾ ਪਾਉਣ ਤੋਂ ਬਾਅਦ ਫੇਰੇ ਸ਼ੁਰੂ ਹੁੰਦੇ ਹਨ। 7 ਫੇਰੇ ਪੂਰੇ ਹੋਣ ਤੋਂ ਬਾਅਦ ਸਾਰੇ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹਨ। ਸੋਨੂ ਤੇ ਕੀਰਤ ਦੋਵੇਂ ਆਪਣੇ ਮਾਂ-ਬਾਪ ਦਾ ਆਸ਼ੀਰਵਾਦ ਲੈਂਦੇ ਹਨ। ਵਿਆਹ ਤੋਂ ਬਾਅਦ ਰੋਹਨ ਸਾਰਿਆਂ ਨੂੰ ਇੱਕ ਹੋਟਲ ਵਿੱਚ ਲੈ ਜਾਂਦਾ ਹੈ, ਜਿੱਥੇ ਖਾਣ ਪੀਣ ਦਾ ਵਧੀਆ ਪ੍ਰਬੰਧ ਕੀਤਾ ਗਿਆ ਸੀ। ਪਹਿਲਾਂ ਜੂਸ ਤੇ ਸਨੈਕਸ ਵਗੈਰਾ ਦਿੱਤੇ ਜਾਂਦੇ ਹਨ ਤੇ ਉਸ ਤੋਂ ਬਾਅਦ ਕੌਫੀ ਤੇ ਮਿੱਠਾ ਦਿੱਤਾ ਗਿਆ। ਚਾਹ ਪੀ ਕੇ ਬਲਰਾਜ ਹੋਰੀ ਘਰ ਨੂੰ ਚੱਲ ਪੈਂਦੇ ਹਨ। ਅਵਨੀਸ਼ ਬਲਰਾਜ ਨੂੰ ਕਹਿੰਦਾ ਆ ਕਿ ਅਸੀਂ ਘਰ ਤੋਂ ਹੋ ਕੇ ਆਉਂਦੇ ਹਾਂ। ਉਹਨਾਂ ਗੱਡੀ ਕਿਰਾਏ ਤੇ ਕੀਤੀ ਹੋਈ ਸੀ ਤੇ ਉਹ ਘਰੋਂ ਕੀਰਤ ਦੇ ਸਹੁਰੇ ਘਰ ਲੈ ਜਾਣ ਵਾਲਾ ਸਮਾਨ ਗੱਡੀ ਵਿੱਚ ਰੱਖ ਕੇ ਉਹਨਾਂ ਦੇ ਘਰ ਨੂੰ ਚੱਲ ਪੈਂਦੇ ਹਨ।
ਤੇ ਰਸਤੇ ਵਿੱਚੋਂ ਉਹ 5 ਡੱਬੇ ਮਠਿਆਈਆਂ ਦੇ ਤੇ ਫਰੂਟ ਦੀ ਟੋਕਰੀ ਲੈਂਦੇ ਹਨ। ਜਦੋਂ ਉਹ ਉੱਥੇ ਪਹੁੰਚੇ ਤਾਂ ਬਲਰਾਜ ਹੋਰਾਂ ਨੇ ਸੋਨੂ ਤੇ ਕੀਰਤ ਨੂੰ ਸਟੇਜ ਤੇ ਇੱਕ ਸੋਫੇ ਤੇ ਬਿਠਾਇਆ ਹੋਇਆ ਸੀ। ਸੋਨੂ ਦੀ ਭੂਆ ਤੇ ਮਾਮੇ ਵੀ ਆ ਗਏ ਸੀ। ਵਿੰਮੀ ਦੇ ਮੰਮੀ ਪਾਪਾ ਤੇ ਵਿਪਨ ਵੀ ਪਹੁੰਚ ਗਏ ਸੀ। ਹੋਰ ਵੀ ਆਂਢ ਗੁਆਂਢ ਦੇ ਲੋਕ ਪਹੁੰਚ ਰਹੇ ਸਨ। ਜਦੋਂ ਉਹ ਗੱਡੀ ਵਿੱਚੋਂ ਉਤਰ ਕੇ ਗਏ ਤਾਂ ਬਲਰਾਜ ਤੇ ਰੇਨੂ ਅੱਗੇ ਉਹਨਾਂ ਦੇ ਸਵਾਗਤ ਲਈ ਖੜੇ ਸਨ। ਉਹ ਉਹਨਾਂ ਨੂੰ ਅੱਗੇ ਲੈ ਗਏ ਤਾਂ ਰੋਹਨ ਨੇ ਜਦੋਂ ਵਿੰਮੀ ਦੇ ਕੋਲ ਵਿਪਨ ਤੇ ਉਸਦੇ ਮੰਮੀ ਪਾਪਾ ਨੂੰ ਬੈਠੇ ਵੇਖਿਆ ਤਾਂ ਉਸਦਾ ਮੱਥਾ ਠਣਕਿਆ। ਇਹ ਸਾਰੇ ਇੱਥੇ ਕਿਵੇਂ? ਕਿਤੇ ਵਿੰਮੀ ਵੀ ਇੱਥੇ ਹੀ ਤਾਂ ਨਹੀਂ ਵਿਆਹੀ? ਤੇ ਉਹ ਅਵਨੀਸ਼ ਕੋਲ ਜਾ ਕੇ ਕਹਿਣ ਲੱਗਾ ਕਿ ਪਾਪਾ, ਇੱਥੇ ਵਿੰਮੀ ਦਾ ਸਾਰਾ ਪਰਿਵਾਰ ਆਇਆ ਹੈ। ਤੇ ਜਦੋਂ ਅਵਨੀਸ਼ ਨੇ ਅਸ਼ੋਕ ਤੇ ਨੀਨਾ ਨੂੰ ਵੇਖਿਆ ਤਾਂ ਉਸ ਦਾ ਮੂੰਹ ਇੱਕਦਮ ਉਤਰ ਗਿਆ ਕਿ ਇਹ ਇੱਥੇ ਕਿਵੇਂ ਆਏ ਹਨ। ਕੀਰਤ ਜਦੋਂ ਦੀ ਵਿੰਮੀ ਨੂੰ ਮਿਲੀ ਸੀ, ਬਹੁਤ ਪਰੇਸ਼ਾਨ ਸੀ ਕਿ ਮੇਰੇ ਤੋਂ ਇਹ ਕੀ ਹੋ ਗਿਆ, ਮੈਂ ਆਪਣੇ ਭਰਾ ਦੀ ਤਕਲੀਫ ਦਾ ਕਾਰਨ ਬਣ ਗਈ। ਸੋਨੂ, ਕੀ ਗੱਲ ਕੀਰਤ, ਤੂੰ ਜਦੋਂ ਦੀ ਘਰ ਆਈ ਕੁਝ ਉਦਾਸ ਲੱਗ ਰਹੀ ਆ, ਘਰ ਪਸੰਦ ਨਹੀਂ ਆਇਆ? ਕੀਰਤ, ਕੁੜੀਆਂ ਜਦੋਂ ਮਾਂ ਬਾਪ ਦਾ ਘਰ ਛੱਡ ਕੇ ਸਹੁਰੇ ਘਰ ਆਉਂਦੀਆਂ ਹਨ ਤਾਂ ਉਦਾਸ ਹੋ ਜਾਂਦੀਆਂ ਹਨ। ਰੋਹਨ ਤੇ ਉਸਦੇ ਮੰਮੀ ਪਾਪਾ ਨੇ ਚਾਹ ਪਾਣੀ ਵੀ ਮਸਾਂ ਹੀ ਪੀਤਾ ਤੇ ਇਹਨੇ ਬਲਰਾਜ ਆ ਗਿਆ। ਉਹਨਾਂ ਨੂੰ ਨਾਲ ਲੈ ਜਾ ਸਾਰਿਆਂ ਨੂੰ ਮਿਲਾਉਣ ਲੱਗਾ। ਆ ਮੇਰੀ ਭੈਣ, ਜੀਜਾ ਜੀ, ਆ ਸੋਨੂ ਦੇ ਮਾਮਾ ਮਾਮੀ ਤੇ ਆਹ ਵਿੰਮੀ ਮੇਰੇ ਵੱਡੇ ਬੇਟੇ ਵਿਕਾਸ ਦੀ ਪਤਨੀ ਤੇ ਇਹਦੇ ਮੰਮੀ ਪਾਪਾ ਤੇ ਭਰਾ ਹਨ। ਰੋਹਨ ਨੇ ਜਦੋਂ ਸੁਣਿਆ ਕਿ ਜਦੋਂ ਵਿੰਮੀ ਕੀਰਤ ਦੀ ਜਠਾਣੀ ਆ ਤਾਂ ਉਹ ਸੋਚਦਾ ਆ ਕਿ ਸਭ ਕੀ ਹੋ ਗਿਆ, ਮੈਂ ਤਾਂ ਮਸਾਂ ਹੀ ਵਿੰਮੀ ਨੂੰ ਭੁਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਵਿੰਮੀ ਫਿਰ ਮੇਰੀ ਭੈਣ ਵਿੰਮੀ ਦੀ ਘਰ ਵਿੱਚ ਕਿਵੇਂ ਆ ਗਈ, ਇਹ ਸਭ ਕਿਵੇਂ ਹੋ ਗਿਆ? ਬਲਰਾਜ ਰੋਹਨ ਨੂੰ ਕਹਿੰਦਾ ਆ ਕਿ ਬੇਟਾ, ਕੀ ਗੱਲ, ਕੋਈ ਪਰੇਸ਼ਾਨੀ ਆ? ਮੈਨੂੰ ਲੱਗਦਾ ਜਿਵੇਂ ਮੈਂ ਪਹਿਲਾਂ ਵੀ ਤੈਨੂੰ ਕਿਤੇ ਵੇਖਿਆ ਹੋਵੇ। ਮੰਦਿਰ ਵਿੱਚ ਤਾਂ ਤੂੰ ਪਗੜੀ ਪਾਈ ਸੀ, ਪਰ ਹੁਣ ਮੈਨੂੰ ਤੇਰਾ ਚਿਹਰਾ ਵੇਖਿਆ ਜਿਹਾ ਲੱਗ ਰਿਹਾ ਆ। ਵਿਮੀ ਤੇ ਸਭ ਜਾਣਦੀ ਸੀ ਤੇ ਉਹ ਸੋਚਦੀ ਆ ਕਿ ਕਿਤੇ ਪਾਪਾ ਨੂੰ ਯਾਦ ਨਾ ਆ ਜਾਵੇ ਕਿ ਉਦੋਂ ਰੋਹਨ ਉਹਨਾਂ ਦੀ ਗੱਡੀ ਦਾ ਪਿੱਛਾ ਕਰ ਰਿਹਾ ਸੀ। ਉਹ ਆਪਣੀ ਪਰੇਸ਼ਾਨੀ ਲੁਕਾਉਣ ਲਈ ਥੱਲੇ ਮੂੰਹ ਕਰਕੇ ਹੀ ਸਭ ਨੂੰ ਨਮਸਤੇ ਕਹਿ ਦਿੰਦੀ ਆ। ਰੋਹਨ ਦੇ ਮੰਮੀ ਪਾਪਾ ਵੀ ਸੋਚ ਰਹੇ ਸੀ ਕਿ ਕਾਹਲੀ ਵਿੱਚ ਕਿੱਥੇ ਆ ਕੇ ਫਸ ਗਏ, ਵਿਮੀ ਇਹਨਾਂ ਦੀ ਵੱਡੀ ਨੂੰਹ ਆ। ਉਧਰ ਅਸ਼ੋਕ ਵੀ ਸੋਚ ਰਿਹਾ ਸੀ ਕਿ ਰੋਹਨ ਦੀ ਭੈਣ ਹੀ ਸੋਨੂ ਨਾਲ ਵਿਆਹੀ ਗਈ, ਕਿਤੇ ਰੋਹਨ ਤੇ ਵਿਮੀ ਬਾਰੇ ਕਿਸੇ ਨੂੰ ਪਤਾ ਨਾ ਲੱਗ ਜਾਵੇ। ਉਹ ਇੱਕ ਦੂਜੇ ਵੱਲ ਵੇਖ ਰਹੇ ਸਨ ਕਿਉਂਕਿ ਉਹ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਸਨ। ਬਲਰਾਜ, ਮੈਨੂੰ ਇੰਜ ਕਿਉਂ ਲੱਗ ਰਿਹਾ ਜਿਵੇਂ ਤੁਸੀਂ ਪਹਿਲਾਂ ਹੀ ਇੱਕ ਦੂਜੇ ਨੂੰ ਜਾਣਦੇ ਹੋਵੋ? ਅਸ਼ੋਕ ਇੱਕਦਮ ਗੱਲ ਬਦਲਦੇ ਹੋਏ, ਨਹੀਂ ਭਾਈ ਸਾਹਿਬ, ਜਾਣਦੇ ਤਾਂ ਨਹੀਂ, ਉਂਝ ਲੱਗ ਰਿਹਾ ਜਿਵੇਂ ਕਿਤੇ ਇਹਨਾਂ ਨੂੰ ਵੇਖਿਆ ਹੋਵੇ। ਬਲਰਾਜ, ਆਪਾਂ ਸਾਰੇ ਇੱਕ ਸ਼ਹਿਰ ਵਿੱਚ ਹੀ ਰਹਿੰਦੇ ਹਾਂ, ਤਾਂ ਕਰਕੇ ਕਿਤੇ ਨਾ ਕਿਤੇ ਮਿਲੇ ਹੋਵਾਂਗੇ। ਪਰ ਬਲਰਾਜ ਦੇ ਦਿਮਾਗ ਵਿੱਚ ਵੀ ਇਹ ਗੱਲ ਘੁੰਮ ਰਹੀ ਸੀ ਕਿ ਇਹ ਲੜਕਾ ਮੈਂ ਕਿਤੇ ਵੇਖਿਆ ਸੀ।
ਸੋਨੂ ਤੇ ਕੀਰਤ ਨੂੰ ਸ਼ਗਨ ਦੇਣ ਤੋਂ ਬਾਅਦ ਜਦੋਂ ਉਹ ਸਟੇਜ ਤੋਂ ਥੱਲੇ ਉਤਰੇ ਤਾਂ ਵਿੰਮੀ ਦੀ ਗੋਦ ਭਰਾਈ ਦੀ ਰਸਮ ਸ਼ੁਰੂ ਹੋ ਗਈ। ਉਸ ਦੀ ਮੰਮੀ ਨੇ ਗੋਦ ਭਰਾਈ ਦੀ ਰਸਮ ਲਈ ਲਿਆਂਦਾ ਸਮਾਨ ਉਸ ਦੀ ਝੋਲੀ ਵਿੱਚ ਪਾ ਕੇ ਉਸ ਨੂੰ ਤੰਦਰੁਸਤ ਬੱਚੇ ਲਈ ਤੇ ਉਸ ਦੀ ਤੰਦਰੁਸਤੀ ਲਈ ਦੁਆਵਾਂ ਦਿੱਤੀਆਂ। ਫਿਰ ਬਾਕੀ ਸਾਰਿਆਂ ਨੇ ਵੀ ਵਿੰਮੀ ਨੂੰ ਸ਼ਗਨ ਦਿੱਤੇ ਤੇ ਨਾਲ ਹੀ ਬੱਚੇ ਤੇ ਉਸ ਦੀ ਤੰਦਰੁਸਤੀ ਲਈ ਕਾਮਨਾ ਕੀਤੀ। ਜਦੋਂ ਅਵਨੀਸ਼ ਤੇ ਸੁਸ਼ਮਾ ਉਸ ਨੂੰ ਸ਼ਗਨ ਦੇਣ ਆਈ ਤਾਂ ਵਿੰਮੀ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਹੰਝੂਆਂ ਨੂੰ ਅੱਖਾਂ ਵਿੱਚੋਂ ਬਾਹਰ ਨਾ ਡਿੱਗਣ ਦਿੱਤਾ, ਵਿੱਚੇ ਵਿੱਚ ਪੀ ਗਈ। ਉਹਨਾਂ ਦਾ ਵੀ ਮਨ ਬਹੁਤ ਖਰਾਬ ਹੋਇਆ ਕਿ ਜੇ ਵਿੰਮੀ ਸਾਡੀ ਨੂੰਹ ਹੁੰਦੀ ਤਾਂ ਸਾਡਾ ਬੇਟਾ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹੁੰਦਾ। ਗੋਦ ਭਰਾਈ ਦੀ ਰਸਮ ਤੋਂ ਬਾਅਦ ਨੀਨਾ ਲਿਆਂਦਾ ਹੋਇਆ ਸਮਾਨ ਵਿਖਾਉਣ ਲੱਗੀ। ਸਭ ਦੇ ਵਧੀਆ ਕੱਪੜੇ, ਵਿੰਮੀ ਦੇ 5 ਸੂਟ, 2 ਸੋਨੇ ਦੇ ਕੜੇ, ਵਿਕਾਸ ਦੀ ਮਹਿੰਗੀ ਘੜੀ ਤੇ ਬ੍ਰਾਂਡਡ ਕੱਪੜੇ, ਬੱਚੇ ਦੇ ਖਿਡੌਣੇ, ਝੂਲੇ ਵਗੈਰਾ ਬਹੁਤ ਸਾਰਾ ਸਮਾਨ। ਸਾਰੀ ਲੌਬੀ ਸਮਾਨ ਨਾਲ ਭਰੀ ਹੋਈ ਸੀ। ਸੁਸ਼ਮਾ ਵੀ ਸਭ ਦੇ ਕੱਪੜੇ ਲੈ ਕੇ ਆਈ ਸੀ, ਪਰ ਉਹ ਸੋਚ ਰਹੀ ਸੀ ਕਿ ਮੇਰੇ ਕੱਪੜੇ ਜ਼ਿਆਦਾ ਮਹਿੰਗੇ ਨਹੀਂ ਹਨ। ਉਹ ਆਪਣੀ ਦਰਾਣੀ ਮੋਨਿਕਾ ਨੂੰ ਕਹਿੰਦੀ ਆ, ਆਪਣੇ ਤਾਂ ਇਕੱਲੇ ਕੱਪੜੇ ਹੀ ਹਨ ਤੇ ਨਾਲ ਸੋਨੂ ਦੀ ਚੈਨ ਆ, ਕੁੜੀ ਨੇ ਤਾਂ ਸੈੱਟ ਪਾਇਆ ਹੈ, ਅਸੀਂ ਕੀ ਵਿਖਾਈਏ? ਮੋਨਿਕਾ, ਕੋਈ ਗੱਲ ਨਹੀਂ ਭੈਣ ਜੀ, ਸਾਡੀ ਧੀ ਨੇ ਆਈਲੈਟਸ ਕੀਤੀ ਆ, ਮੁੰਡੇ ਨੂੰ ਬਾਹਰ ਲੈ ਕੇ ਜਾਣਾ ਆ, ਜੋ ਸਾਡੇ ਤੋਂ ਪੁੱਛਿਆ ਅਸੀਂ ਦੇ ਦਿੱਤਾ, ਸਾਨੂੰ ਉਹਨਾਂ ਦੀ ਰੀਸ ਨਹੀਂ। ਸੁਸ਼ਮਾ ਨੇ ਵੀ ਜੋ ਕੁਝ ਲਿਆਂਦਾ ਸੀ ਉਹ ਵਿਖਾ ਦਿੱਤਾ। ਰੇਨੂ ਦੀ ਨਨਾਣ ਰਮਾ ਕਹਿੰਦੀ, ਐਤਕੀ ਤਾਂ ਤੂੰ ਕੁੜਮ ਕੰਗਾਲ ਹੀ ਲੱਭ ਲਏ ਨੇ। ਰੇਨੂ, ਭੈਣ ਜੀ ਐਤਕੀ ਮੈਂ ਨਹੀਂ ਲੱਭੇ, ਤੇਰੇ ਭਰਾ ਨੇ ਲੱਭੇ ਹਨ, ਮੇਰੇ ਲੱਭੇ ਤਾਂ ਤੇਰੇ ਸਾਹਮਣੇ ਹੀ ਹਨ। ਸਮਾਨ ਦੇ ਵਿਖਾਲੇ ਤੋਂ ਬਾਅਦ ਅਵਨੀਸ਼ ਤੇ ਸੁਸ਼ਮਾ ਕਹਿਣ ਲੱਗੇ ਕਿ ਅਸੀਂ ਚੱਲਦੇ ਹਾਂ। ਰੋਹਨ ਕੀਰਤ ਨੂੰ ਮਿਲਣ ਲੱਗਾ ਤਾਂ ਉਹ ਰੋ ਪਈ ਤੇ ਉਸ ਨੂੰ ਹੌਲੀ ਜਿਹੀ ਕਹਿੰਦੀ, ਵੀਰੇ ਮੈਨੂੰ ਪਤਾ ਨਹੀਂ ਸੀ ਕਿ ਭਾਬੀ ਇੱਥੇ ਵਿਆਹੀ ਆ। ਜਦੋਂ ਕੀਰਤ ਨੇ ਭਾਬੀ ਕਿਹਾ ਤਾਂ ਰੋਹਨ ਦਾ ਫਿਰ ਰੋਣਾ ਨਿਕਲ ਗਿਆ। ਸੁਸ਼ਮਾ ਕਹਿੰਦੀ ਕਿ ਭੈਣ ਭਰਾ ਕਦੇ ਇੱਕ ਦੂਜੇ ਤੋਂ ਦੂਰ ਨਹੀਂ ਰਹੇ, ਰੋਣਾ ਤਾਂ ਆ ਜਾਂਦਾ ਹੈ। ਰੋਹਨ ਹੋਰਾਂ ਦੇ ਜਾਣ ਤੋਂ ਬਾਅਦ ਅਸ਼ੋਕ ਤੇ ਨੀਨਾ ਵਿਪਨ ਵੀ ਚਲੇ ਗਏ। ਰੇਨੂ ਦੇ ਭਰਾ ਭਰਜਾਈ ਵੀ ਤੁਰ ਗਏ। ਬਸ ਉਸ ਦੀ ਨਨਾਣ ਰਮਾ ਹੀ ਰਹਿ ਗਈ ਸੀ। ਵਿਮੀ ਆਪਣੇ ਕਮਰੇ ਵਿੱਚ ਆ ਗਈ। ਉਸ ਦਾ ਧੱਕੇ ਨਾਲ ਰੋਣ ਨਿਕਲ ਰਿਹਾ ਸੀ। ਵਿਕਾਸ, ਸੋਨੂ ਤੇ ਉਹਨਾਂ ਦਾ ਫੁੱਫੜ ਸ਼ਾਮ ਨੂੰ ਪੈਗ ਲਾਉਣ ਬੈਠ ਗਏ। ਰਮਾ ਕੀਰਤ ਨੂੰ ਵਿਮੀ ਦੇ ਕਮਰੇ ਵਿੱਚ ਲੈ ਗਈ। ਜਦੋਂ ਉਹ ਉਸ ਨੂੰ ਅੰਦਰ ਬਿਠਾ ਕੇ ਬਾਹਰ ਆਈ ਤਾਂ ਕੀਰਤ ਵਿਮੀ ਨੂੰ ਜੱਫੀ ਪਾ ਕੇ ਰੋਣ ਲੱਗ ਪਈ। ਤੂੰ ਮੇਰੀ ਭਾਬੀ ਤਾਂ ਬਣ ਗਈ, ਪਰ ਇਸ ਘਰ ਵਿੱਚ ਨਹੀਂ ਬਣਨੀ ਚਾਹੀਦੀ ਸੀ। ਵਿਮੀ ਵੀ ਰੋਣ ਲੱਗ ਪਈ, ਪਰ ਫਿਰ ਕੀਰਤ ਨੂੰ ਕਹਿੰਦੀ ਆ ਕਿ ਜੇ ਕਿਸੇ ਨੇ ਆਪਾਂ ਨੂੰ ਵੇਖ ਲਿਆ ਤਾਂ ਸ਼ੱਕ ਹੋ ਜਾਣਾ, ਆਪਾਂ ਇੱਕ ਦੂਜੇ ਲਈ ਅਣਜਾਣ ਬਣੇ ਰਹਿਣਾ ਹੈ। ਵਿਮੀ ਤੇ ਕੀਰਤ ਨੇ ਇੱਕ ਦੂਜੇ ਨੂੰ ਜੱਫੀ ਪਾ ਕੇ ਬੈਠੀਆਂ ਸੀ ਕਿ ਰਮਾ ਅੰਦਰ ਆ ਜਾਂਦੀ ਆ। ਰਮਾ, ਤੁਸੀਂ ਦੋਵੇਂ ਤੇ ਇੰਜ ਮਿਲ ਰਹੀਆਂ ਜਿਵੇਂ ਕਦੋਂ ਦੀਆਂ ਵਿਛੜੀਆਂ ਹੋਵੋ। ਕੀਰਤ, ਭੂਆ ਜੀ ਮੈਂ ਭਾਬੀ ਨੂੰ ਬੱਚੇ ਦੀਆਂ ਮੁਬਾਰਕਾਂ ਦੇ ਰਹੀ ਸੀ।
ਰਮਾ, ਤੂੰ ਕੱਪੜੇ ਬਦਲ ਲਾ, ਆ ਤੇਰੀ ਅਟੈਚੀ ਆ ਕੱਪੜਿਆਂ ਵਾਲੀ। ਤੇ ਅਟੈਚੀ ਖੋਲ੍ਹ ਉਸਦੇ ਸੂਟ ਵੇਖਣ ਲੱਗ ਪਈ। ਉੱਤੋਂ ਰੇਨੂ ਵੀ ਆ ਗਈ। ਰਮਾ, ਮੈਂ ਤਾਂ ਕਿਹਾ ਜ਼ਿਆਦਾ ਭਾਰੀ ਕੀ ਪਾਉਣਾ ਰਾਤ ਨੂੰ, ਕੋਈ ਹਲਕਾ ਜਿਹਾ ਵੇਖ ਕੇ ਦਿੰਨੀ ਆ। ਸੂਟ ਤੇ ਸਾਰੇ ਹਲਕੇ ਨੇ, ਲੈ ਜਿਹੜਾ ਮਰਜ਼ੀ ਪਾ ਲੈ। ਰੇਨੂ, ਜਿਵੇਂ ਦੇ ਆਪ ਹਲਕੇ ਉਵੇਂ ਦੇ ਸੂਟ। ਤੇ ਉਹ ਨੱਕ ਚੜਾਉਂਦੀ ਬਾਹਰ ਚਲੀ ਜਾਂਦੀ ਆ ਤੇ ਰਮਾ ਵੀ ਮਗਰ ਹੀ ਚਲੀ ਜਾਂਦੀ ਆ। ਕੀਰਤ ਵਿਮੀ ਵੱਲ ਵੇਖਦੀ ਆ ਤਾਂ ਉਹ ਕਹਿੰਦੀ ਆ ਕਿ ਮੰਮੀ ਦੀ ਤਾਂ ਇਹ ਆਦਤ ਹੀ ਆ, ਤੂੰ ਆਪਣੀ ਪਸੰਦ ਦਾ ਸੂਟ ਪਾ ਲੈ। ਵਿਮੀ ਨੇ ਲਹਿੰਗਾ ਉਤਾਰਨ ਵਿੱਚ ਕੀਰਤ ਦੀ ਮਦਦ ਕੀਤੀ ਤੇ ਉਸਨੇ ਲਹਿੰਗਾ ਉਤਾਰ ਕੇ ਸੂਟ ਪਾ ਲਿਆ ਤੇ ਵਿਮੀ ਕੋਲ ਬੈਠ ਗਈ। ਸੋਨੂ ਨੂੰ ਕੀਰਤ ਕੋਲ ਜਾਣ ਦੀ ਕਾਹਲ ਸੀ। ਉਸਨੇ ਦੋ ਪੈਗ ਲਾਏ ਤੇ ਆਪਣੇ ਕਮਰੇ ਵਿੱਚ ਆ ਗਿਆ। ਕੀਰਤ ਉੱਥੇ ਨਹੀਂ ਸੀ। ਉਸਨੇ ਉਸ ਨੂੰ ਵਿਮੀ ਦੇ ਕਮਰੇ ਵਿੱਚ ਬੈਠੇ ਦੇਖਿਆ ਤਾਂ ਉਸ ਨਾਲ ਲੈ ਕੇ ਆਪਣੇ ਕਮਰੇ ਵਿੱਚ ਆ ਗਿਆ। ਉਹ ਸ਼ੀਲਾ ਨੂੰ ਕਹਿੰਦਾ ਆ ਕਿ ਆਂਟੀ, ਸਾਡੀ ਰੋਟੀ ਪਾ ਕੇ ਲੈ ਆ। ਕਮਰੇ ਵਿੱਚ ਆਏ ਤਾਂ ਕੀਰਤ ਸੋਨੂ ਨੂੰ ਕਹਿੰਦੀ ਆ ਕਿ ਤੁਸੀਂ ਅੱਜ ਵਿਆਹ ਦੇ ਦਿਨ ਹੀ ਪੀ ਲਏ। ਸੋਨੂ ਕਹਿੰਦਾ ਆ ਕਿ ਮੈਨੂੰ ਤਾਂ ਫੁੱਫੜ ਜੀ ਨੇ ਧੱਕੇ ਨਾਲ ਇੱਕ ਪੈਗ ਲਵਾ ਦਿੱਤਾ। ਸੋਹਣੀਏ, ਇੰਨੀ ਕੁ ਨੂੰ ਪੀਣਾ ਨਹੀਂ ਕਹਿੰਦੇ, ਇੰਜੋਏ ਕਰਨਾ ਕਹਿੰਦੇ ਹਨ। ਨਾਲੇ ਆਪਾਂ ਕਿਹੜਾ ਤੇਰੇ ਤੋਂ ਕੁਝ ਛੁਪਾਇਆ ਸੀ, ਇਹ ਤਾਂ ਤੈਨੂੰ ਪਹਿਲਾਂ ਵੀ ਪਤਾ ਹੀ ਆ। ਇੰਨੇ ਨੂੰ ਸ਼ੀਲਾ ਉਹਨਾਂ ਦੀ ਰੋਟੀ ਪਾ ਕੇ ਲੈ ਆਈ। ਉਹ ਦੋਵੇਂ ਰੋਟੀ ਖਾਣ ਲੱਗੇ। ਰੋਟੀ ਖਾ ਕੇ ਸੋਨੂ ਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ ਤੇ ਕੀਰਤ ਦੇ ਸਾਹਮਣੇ ਬੈਠ ਉਸ ਦਾ ਘੁੰਡ ਕੱਢ ਕੇ ਕਹਿੰਦਾ ਕਿ ਹੱਥ ਨਾਲ ਦੁਪੱਟਾ ਫੜ ਕੇ ਬੈਠ। ਕੀਰਤ ਨੇ ਦੋਹਾਂ ਹੱਥਾਂ ਨਾਲ ਘੁੰਡ ਕੱਢ ਲਿਆ ਤਾਂ ਸੋਨੂ ਨੇ ਘੁੰਡ ਵਿੱਚ ਮੂੰਹ ਕਰ ਉਸ ਦਾ ਮੂੰਹ ਚੁੰਮ ਕੇ ਉਸ ਨੂੰ ਕਹਿੰਦਾ ਆ ਕਿ ਕੀਰਤ, ਮੈਂ ਤੈਨੂੰ ਬਹੁਤ ਪਿਆਰ ਕਰਦਾ ਆ ਤੇ ਆਪਣਾ ਪਿਆਰ ਪਾ ਵੀ ਲਿਆ। ਕੀਰਤ ਕਹਿੰਦੇ ਆ ਕਿ ਮੇਰੀ ਵੀ ਖੁਸ਼ਕਿਸਮਤੀ ਆ ਕਿ ਮੈਨੂੰ ਆਪਣਾ ਪਿਆਰ ਮਿਲ ਗਿਆ, ਨਹੀਂ ਕੁੜੀਆਂ ਦੀ ਇੰਨੀ ਕਿਸਮਤ ਕਿੱਥੇ ਹੁੰਦੀ ਆ। ਜਦੋਂ ਸੋਨੂ ਕਮਰੇ ਵਿੱਚ ਆ ਗਿਆ ਤਾਂ ਵਿਮੀ ਵਿਕਾਸ ਨੂੰ ਵੇਖਣ ਗਈ, ਪਰ ਫੁੱਫੜ ਜੀ ਨੂੰ ਵੇਖ ਕੇ ਆਪ ਵਾਪਸ ਆ ਗਈ। ਉਹ ਰੇਨੂ ਨੂੰ ਕਹਿੰਦੀ, ਮੰਮੀ ਜੀ, ਵਿਕਾਸ ਨੂੰ ਸ਼ਰਾਬ ਪੀਣ ਤੋਂ ਰੋਕੋ, ਫਿਰ ਜ਼ਿਆਦਾ ਪੀ ਜਾਣਗੇ। ਰੇਨੂ, ਕੁਛ ਨਹੀਂ ਹੁੰਦਾ, ਚਾਅ ਨਾਲ ਪੀ ਰਿਹਾ ਏ, ਉਹ ਕਿਹੜਾ ਰੋਜ਼ ਪੀਂਦਾ ਏ। ਧੰਨਵਾਦ ਜੀ ਸਾਰਿਆਂ ਦਾ ਇਹ ਭਾਗ ਨੂੰ ਪੂਰਾ ਸੁਣਨ ਦੇ ਲਈ। ਇਹ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਗਲਾ ਭਾਗ ਕੱਲ੍ਹ ਸ਼ਾਮ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।